ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਵੇਸਣ ਦਾ ਚਿੱਲਾ। ਆਹ ਵੇਸਣ ਹੈ ਕੌਲੀ ਕੱਚ ਦੀ, ਤੇ ਆਪਾਂ ਇਹਨੂੰ ਡੋਂਗੇ ਚ ਪਾਵਾਂਗੇ। ਆਹ ਗੰਢਾ ਤੇ ਹਰੀ ਮਿਰਚ ਚੀਰ ਕੇ ਰੱਖੀ ਹੈ, ਇਹ ਪਾਵਾਂਗੇ। ਬਰੀਕ ਬਰੀਕ ਕੱਟ ਲਈ ਆਪਾਂ। ਟਮਾਟਰ ਚੀਰ ਕੇ ਰੱਖਿਆ ਹੈਗਾ, ਇਹ ਵੀ ਬਰੀਕ ਬਰੀਕ ਚੀਰਿਆ। ਆ ਧਨੀਆ ਹਰਾ, ਇਹ ਵੀ ਆਪਾਂ ਚੀਰ ਕੇ ਰੱਖ ਲਿਆ। ਹੁਣ ਆਪਾਂ ਲੂਣ ਮਿਰਚ ਪਾਵਾਂਗੇ ਜਿੰਨੀ ਕੁ ਲੋੜ ਹੈ। ਲੂਣ, ਮਿਰਚ ਤੇ ਹਲਦੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਰਲਾ ਲਾਂਗੇ ਕੜਛੀ ਨਾਲ। ਹੁਣ ਆਪਾਂ ਪਾਣੀ ਪਾਵਾਂਗੇ, ਫਿਰ ਆਪਾਂ ਹੱਥ ਨਾਲ ਰਲਾਵਾਂਗੇ। ਥੋੜਾ ਜਿਵੇਂ ਜਿਵੇਂ ਪਾਣੀ ਪਊਗਾ ਉਵੇਂ ਉਵੇਂ ਪਾਵਾਂਗੇ ਆਪਾਂ। ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਤੇ ਹੁਣ ਆਪਾਂ ਇਹ ਤਾਂ ਤਿਆਰ ਕਰ ਲਿਆ ਵੇਸਣ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਤਵਾ ਧਰਾਂਗੇ। ਇਹਨੂੰ ਉੱਤੋਂ ਢੱਕ ਦਿਆਂਗੇ ਆਪਾਂ। ਇੰਨਾ ਕੀ ਆਪਾਂ ਪਤਲਾ ਰੱਖਣਾ ਹੈ, ਨਾ ਬਾਹਲਾ ਗਾੜਾ ਤੇ ਨਾ ਪਤਲਾ ਹੈ। ਹੁਣ ਆਪਾਂ ਉੱਤੇ ਰਿਫਾਈਂਡ ਲਾ ਦਿਆਂਗੇ। ਹੁਣ ਤਵਾ ਗਰਮ ਹੋ ਗਿਆ। ਹੁਣ ਆਪਾਂ besan ka chilla ਪਾਵਾਂਗੇ ਇੱਥੇ।
ਬਣਾਵਾਂਗੇ ਤਾਂ ਛੋਟੇ ਛੋਟੇ ਹੀ ਬਣਨਗੇ, ਬਾਹਲੇ ਵੱਡੇ ਨਹੀਂ ਬਣਾਉਂਦੇ। ਆਪਾਂ ਲਾਮੀ ਰਿਫਾਈਂਡ ਪਾ ਦਿਆਂਗੇ। ਸੇਕ ਜ਼ਿਆਦਾ ਲੱਗ ਗਿਆ ਤਵੇ ਦੇ, ਅੱਗ ਜ਼ਿਆਦਾ ਘੱਟ ਕਰਦੇ ਆ। ਇਹਨੂੰ ਹੁਣ ਆਪਾਂ ਲਾਹ ਦਿਆਂਗੇ ਤੇ ਆਪਾਂ ਹੋਰ ਨਵਾਂ ਪਾਵਾਂਗੇ। ਕਰੜਾ ਥੋੜਾ ਜਿਹਾ ਪਾਣੀ ਹੋਰ ਪਾ ਲਾਂਗੇ, ਤਾਂ ਕਰਕੇ ਜ਼ਿਆਦਾ ਉਹ ਮੋਟਾ ਜਿਹਾ ਬਣ ਗਿਆ, ਨਾਲੇ ਸੜ ਗਿਆ ਥੱਲਿਓਂ। ਹੁਣ ਆਪਾਂ ਰਿਫਾਈਂਡ ਉੱਤੇ ਹੋਰ ਲਾ ਦਿਆਂਗੇ। ਇਹ ਵੀ ਟੁੱਟ ਗਿਆ। ਲਓ, ਇਹ ਵੀ ਰੜ ਗਿਆ ਤੇ ਆਪਾਂ ਬਾਕੀ ਦੇ ਸਾਰੇ ਬਣਾ ਲਾਂਗੇ। ਲਓ, ਆਪਣੇ ਚਿੱਲੇ ਬਣ ਗਏ, ਸਾਰੇ ਬਣ ਗਏ ਤੇ ਆ ਤੇ ਆ ਵਧੀਆ ਬਣੇ ਆ। ਤੇ ਆਹ ਥੋੜਾ ਜਿਹਾ ਟੁੱਟ ਗਿਆ ਖੁਰਚਣਾ ਵੱਜ ਕੇ ਦੂਜਾ, ਤੇ ਪਹਿਲਾ ਥੋੜਾ ਜਿਹਾ ਸੜ ਗਿਆ, ਸੇਕ ਜ਼ਿਆਦੇ ਹੋ ਗਿਆ ਸੀਗਾ। ਤੇ ਬਹੁਤ ਵਧੀਆ ਬਣੇ ਆ ਪੋਲੇ ਪੋਲੇ। ਤੇ ਆਪਾਂ ਸੌਸ ਰੱਖਾਂਗੇ, ਸੌਸ ਲਾ ਕੇ ਖਾ ਸਕਦੇ ਆ, ਬਹੁਤ ਵਧੀਆ ਸਵਾਦ ਲੱਗਦੇ ਆ, ਬਹੁਤ ਕਰਾਰੇ, ਬਹੁਤ ਵਧੀਆ ਬਣੇ ਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।